ਅਹ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪੋ ਆ ਦੇ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚਣਾ ਹੋਵਈ ਜੀ ਸੋਚੀ ਲੰਕਬਾਰ ਚੁਪੈ ਚੁਪਨਾ ਹੋਵਈ ਜੇ ਲਾਇ ਰਹਾ ਲਿਫਤਾਰ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ ਸਹ ਸਿਆਣ ਆਲਖ ਹੋਹੀ ਤਾਂ ਇੱਕ ਨਾ ਚੱਲੇ ਨਾਲ ਦੇਵ ਸੁਖਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲੁ ਉਖ ਮਰਜਾਈ ਚਲਣਾ ਨਾਨਕ ਲਿਖਿਆ ਨਾਲਿ ਹਕਮੀ ਹੋਵਨ ਆਕਾਰੁ ਉਖ ਮਨ ਕੈ ਆਜਾਈ ਉਖ ਨੀ ਹੋਵਨ ਜੀ ਹੁਕਮ ਮਿਲੈ ਵਡਿਆਈ ਹੁਕਮਿ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ਿਸ਼ ਏਕੋ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਰੁ ਹੁਮਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਹੋਵੈ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨੀਸਾਨ ਗਾਵੇ ਕੋ ਗੁਣ ਵੰਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ تن ਕੀ ਹੋ ਗਾਵੇ ਕੋ ਜੀ ਲੈ ਪ੍ਰਦੇਗ ਗਾਵੇ ਕੋ Japै दिसै ਦੂਰ ਗਾਵੇ ਕੋ ਵਿਖੇ ਅਧਰਾ ਦੂਰ ਕਤਨਾ ਕਤਿਨਾ ਆਵੇ ਥੋੜ੍ਹ ਕਤ ਕਤ ਕਟੀ ਕੋਟੀ ਕੋਟ ਓਟ ਦਿੰਦਾ ਦੇ ਲੈਂਦੇ ਤੱਕ ਪਾਹੀ ਜੁਗਾ ਜੁਗੰਤਰ ਖਾਹੀ ਕਾਹੇ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸੈ ਵੀ ਪਰਵਾਉ ਸਾਚਾ ਸਾਇਬ ਸਾਚ ਨਾਏ ਪਾਕੇ ਆਪਾਉ ਪਾਰ ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ ਕੀਰਤੀ ਅਕੈ ਰਖੀਐ ਜਿਤ ਜਿਸੈ ਦਰਬਾਰ ਮੋਹ ਕੀ ਬੁੱਲਣ ਬੁੱਲੀਏ ਜਿ ਸੁਣ ਤਰੀ ਪਿਆਰ ਅੰਮ੍ਰਿਤ ਵੇਲਾ ਸਚਨਾਓ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਈ ਆਪੇ ਆਪ ਨਰੰਜਨ ਸੋਏ ਜਿਨ ਸਿਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰੱਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਗੰ ਗੁਰਮਖ ਰਿਆ ਸਮਾਈ ਗੋਰੀ ਸ਼ਰ ਉਪਰ ਗੌਰ ਪਰਮਾ ਗੋਦ ਪਾਰਬਤੀ ਮਾਈ ਜੀ ਹੋ ਜਾਣ ਅਖ ਨਹੀਂ ਕਹਿ ਨਕਤ ਨ ਜਾਈ ਗੁਰਾ ਇੱਕ ਦੇਵ ਜਾਈ ਸਬਨਾ ਜੀ ਆ ਕਾ ਇੱਕ ਦਾਤਾ ਸੋ ਮੈਂ ਮਿਸਰ ਨਾ ਜਾਈ ਤੀਰਤ ਨਵਾ ਜੇ ਤਿਸ ਭਾਵਾ ਵਣ ਪਾਣੀ ਕੇ ਨਾਏ ਕਰੀ ਜੀਤੀ ਸਲਟੋ ਪਾਈ ਵੇਖਾ ਵਣ ਕਰਮਾ ਕੇ ਮਿਲੈ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਕੋ ਗੁਰ ਕੀ ਸਿੱਖ ਸੁਣੀ ਗੁਰਾਇਕ ਦੀਪ ਜਾਈ ਸਬਨਾ ਜੀ ਆਕਾਏਕ ਦਾਤਾ ਸੋਮੈ ਵਿਸਰਨਾ ਜਾਏ ਜੇ ਜੁਗ ਚਾਰੇ ਆਰਜਾ ਔਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ ਚੰਗਾ ਨੌਰ ਖਾਏ ਕਹਿ ਜਸ ਕੀਰਤ ਜਗਲੇ ਜੇ ਚਨਦਰ ਨਾਮਈ ਤਾਂ ਬਾਤ ਨ ਪੁੱਛੇ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਮੰਤਿਆ ਗੁਣਦੇਵ ਇਹਾ ਕੋਈ ਨ ਸੁਜਈ ਜਿਤ ਗੁਣ ਕੋਏ ਕਰੇ ਸੁਣਿਆ ਸਿੱਧ ਪੀਰ ਸਰਨਾਥ ਸੁਣਿਆ ਤਰਕ ਤਵਲ ਆਕਾਸ ਸੁਣਿਆ ਦੀਪ ਲੋਪਾ ਤਾਲ ਸੁਣਿਆ ਕੋਈ ਨ ਸਕੈ ਕਾਲ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬ੍ਰਹਮਾ ਇੰਦ ਸੁਣਿਆ ਮੁਖਸ ਲਾਹਨ ਮੰਦ ਸੁਣਿਆ ਯੋਗ ਜੁਗਤ ਤਨ ਭੇਦ ਸੁਣਿਆ ਸਾਸਤਿ ਸਮ੍ਰਤ ਪਵੇਤ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾਇ ਇਸਨਾਣ ਸੁਣਿਆ ਪੜ ਪੜ ਪਾਵੇ ਮਾਣ ਸੁਣਿਆ ਲੱਗੇ ਸਿਹ ਰਤਿਆਣ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾਓ ਸੁਣਿਆ ਸੇਖ ਪੀਰ ਪਾਤਸ਼ਾਹ ਸੁਣਿਆ ਅੰਦੇ ਪਾਵੇ راہ ਸੁਣਿਆ ਹਾਥੋਂ ਬਹਿ ਅਸਗਾਹ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਪਿਛੈ ਪਟਟਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਖਾਬੈ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਕੀ ਸੁਧ ਮੰਨੈ ਮੋਈ ਚੋਟਾ ਨਾ ਖਾਏ ਮੰਨੈ ਜਮਕੈ ਸਾਤ ਨਾ ਜਾਏ ਐਸਾ ਨਾਮ ਨਿਰੰਝਨ ਹੋਏ ਦੇਖੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਤਿਓਂ ਪ੍ਰਗਟ ਜਾਏ ਮੰਨੈ ਮਗ ਨਖਲੈ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਦੇਖੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੁਕਤ ਦਵਾਰ ਮੰਨੈ ਪਰਵਾਰੈ ਸਾਦਾਰ ਮੰਨੈ ਤਰੈ ਤਾਰੇ ਗੁਰ ਸੇਖੋ ਮੰਨੈ ਨਾਨਕ ਪਵੇ ਨ ਇੱਕ ਐਸਾ ਨਾਮ ਨਰਿੰਜਨ ਹੋਏ ਦੇਖੋ ਮਨ ਜਾਣੈ ਮਨ ਕੋਏ ਪੰਚ ਪਰਵਾਣ ਪੰਚ ਪਰਦਾਣ ਪੰਚੇ ਪਾਵੇ ਦਰਗਹਿ ਮਾਨ ਪੰਚੀ ਸੋਏ ਇਹ ਦਰਗਾਹਾਨ ਪੰਚਾਕਾ ਗੁਰੂ ਏਕ ਤਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਹੀਂ ਸੁਮਾਰ ਔਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਨ ਪੂਤ ਜੇ ਕੋ ਬੁਝੇ ਉਹ ਵੈ ਸਿਖਿਆ ਅਰ ਕਬਲੇ ਉਪਰ ਕੀਤਾ ਭਾਰ ਤਰਪੀ ਹੋਰ ਪਰੇ ਹੋਰ ਹੋਰ ਕਿਸ ਤੇ ਭਾਰ ਪਲੈ ਕਉਣ ਜੋਰ ਜੀ ਜਾ ਤਰੰਗਾ ਕੀ ਨਾਵ ਸਭ ਨਾਂ ਲਿਖਿਆ ਬੁੜੀ ਕਲਾਮ ਏਹੋ ਲੇ ਕਾਲਿਕ ਜਾਣੇ ਕੋਈ ਨਿਕਾਲ ਲਿਖਿਆ ਕੀਤਾ ਹੋਇ ਕੀਤਾ ਤਾਣ ਸਵਾਲਿ ਰੂਪਾ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲੱਖ ਦਰੀਆਉ ਉਦ੍ਰਤ ਕਮਨ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤਿ ਜਪავੈ ਸਾਈਂ ਕਲੀਕਾਰ ਤੁਸਦਾ ਸਲਾਮ ਸਿੰਦਰੰਕਾਰ ਅਸੰਖ ਜਪ ਸੰਖ ਪਾਉ ਸੰਗ ਪੂਜਾ ਸੰਗ ਤਬਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮੰਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸੱਤੀ ਅਸੰਖ ਦਾਤਾਰ ਅਸੰਖ ਸੂਰਮੋਪਕਸਾਰ ਸੰਖ ਮੋਲ ਲਿਗ ਲਾਏ ਤਾਰ ਕਦਰਤ ਕਮਨ ਕਾ ਵਿਚਾਰ ਵਾਰਿਆ ਨੰ ਜਾਵਾ ਏਕ ਵਾਰ ਜੋਤਿ ਦਪਾਵੇ ਸਾਈ ਫਲੀਕਾਰ ਤੁਮ ਸਦਾ ਸਲਾਮ ਤੰਦਰੰਕਾਰ ਅਸ਼ੰਕ ਮੂਰਕੰਡ ਪੂਰ ਸੰਕ ਚੋਰਾ ਰਾਮਕੋਰ ਅਸ਼ੰਕ ਅਮਰ ਕਰ ਜਾਏ ਜੋਰ ਸੰਕ ਗਲਵੜ ਤਿਆਖਮਾਏ ਅਸ਼ੰਕ ਪਾਪੀ ਬਾਪ ਕਰ ਜਾਏ ਅਸ਼ੰਕ ਕੂੜਿਆ ਰ ਕੂੜੇ ਫੇਰਾਏ ਅਸੰਖਮਲੇ ਸ਼ੋਮਲ ਪਾਟੁ ਕਾਹੇ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨੰ ਜਾਵਾ ਏਕ ਵਾਰ ਜੋਤਿ ਨ ਭਾਵੇ ਸਾਈ ਫਲੀ ਕਰ ਤੂੰ ਸਦਾ ਸਲਾਮਤ ਨਰੰਕਾਰ ਸੰਖ ਨਾਮ ਸੰਖ ਥਾਵ ਅਗੰਮ ਅਗਾਮਾ ਸੰਖ ਲੋਗ ਅਸੰਖ ਕੈ ਸਿਰ ਪਾਰ ਹੋਏ ਅਕਰੀ ਨਾਮਕਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾਹੋ ਅਖਰੀ ਲਿਖਣ ਬੋਲਣ ਬਾਣ ਅਕਲਾ ਸਰ ਸੰਜੋਗ ਵਕਾਨ ਜਿਨੇ ਲਿਖੇ ਤੇ ਸਰਨਾਏ ਦੇ ਫਰਮਾਏ ਤੇਵ ਚਿਪ ਪਾਏ ਜਿਤਾ ਕੀਤਾ ਤਿਤਾ ਨਾਉ ਗਿਣਨਾ ਵੈ ਨਾਹੀ ਕੋਤਾਉ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਬਾਾਰ ਜੋ ਤੁਧ ਭਾਵੈ ਸਾਈ ਪਲੀਕਾਰ ਤੁਸਦਾ ਸਲਾਮ ਅਨਰੰਕਾਰ ਭਰੀਏ ਅਰਥ ਪੈਰ ਤਨ ਦੇ ਪਾਣੀ ਕੋਤੇ ਉਤਰ ਸੁਖੀ ਮੂਤ ਪਲੀਤੇ ਕੱਪੜੋਏ ਦੇ ਸਾਬੂਨ ਲਈਏ ਉਹ ਧੋਏ ਭਰੀਏ ਮਤ ਪਾਪਾਂ ਕੈ ਸੰਗ ਉਹ ਤੋ ਪੈਨਾ ਵੈ ਕੈ ਰੰਗ ਪੰਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾਓ ਅਪੀ ਬੀਜ ਆਪੀ ਹੀ ਕਾਹੋ ਨਾਨਕ ਹੁਕਮਿ ਆਵੋ ਜਾਓ। ਤੀਰਤ ਤਪ ਦਇਆ ਦਤ ਦਾਣ ਜੀਖੋ ਪਾਵੇ ਤਿਲਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰ ਗਾ ਤੀਰਤ ਮਲ ਨਾਉ। ਸਭ ਗੁਣ ਤੀਰੇ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ। ਸੁਵਸਾਤ ਪਾਣੀ ਵਰਮਾਉ ਸਤਿ ਸਵਾਣ ਸਦਾ ਮਨ ਚਾਉ। ਕਮਣ ਸੁਵੇਲਾ ਵਕਤ ਕਮਣ ਕਮਣ ਤਿਤ ਕਮਣ ਵਾਰ ਕਮਣ ਸ੍ਰਿਤੀ ਮਾਉ ਕਮਣ ਜਿਥੋ ਆ ਆਕਾਰ ਵੇਲ ਨ ਪਈਆ ਪੰਡਤੀ ਜੇ ਹੋ ਬਹਿਲੇ ਪੁਰਾਣ ਵਕਤ ਨ ਪਾਇਓ ਕਰਦੀਆ ਜੇ ਲਿਖਣ ਲੇ ਪੁਰਾਣ ਛਿਤ ਵਾਰ ਨਾ ਜੋਗੀ ਜਾਣੇ ਰਤਮਾਉ ਨ ਕੋਈ ਜਾ ਕਰਤਾ ਸ੍ਰਿਤੀ ਕੋ ਸਾਜੀ ਆਪੇ ਜਾਣੇ ਸੋਈ ਇਵ ਕਰੇ ਆਖਾ ਕਿਵਸਾ ਲਾਹੀ ਕਿਉ ਬਰਨੀ ਕਿਵ ਜਾਣ ਨਾਨਕਿ ਆਖਣ ਸੁਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ 나ਇ ਕੀਤਾ ਜਾਕਾ ਹੋਵੇ ਨਾਨਕ ਜੀ ਕੋ ਆਪੋ ਜਾਣ ਅਗੇ ਗਿਆਨਾ ਸੋਹੈ ਪਤਲੰ ਪਤਾਲ ਲੱਕ ਆਗਾਸਾਂ ਆਗਾਸ ਕੋਡ ਕੋਡ ਭਾਲਤ ਕੇ ਵੇਦ ਕੈਨਕ ਬਾਤ ਸਹਿ ਸੇ ਅਠਾਰਹਿ ਕੈਨਕ ਤੇ ਬਾਸ ਲੋਇਕ ਤਾਤ ਲਿਖਾ ਹੋਇ ਤਾਂ ਲਿਖੀਐ ਲਿਖੇ ਹੋਏ ਵਿਨਾਸ ਨਾਨਕ ਵੱਡਾ ਕੀਐ ਆਪੇ ਜਾਣੇ ਆਪ ਸਲਾਹੀ ਸਲਾਹੀ ਇਤੀ ਸੁਰਤ ਨਾ ਪਾਈਆ ਨਦੀਆ ਤੈ ਵਾਪ ਕੇ ਸਮੰਦ ਨਾ ਜਾਣੀਐ ਸਮੰਦ ਸਾ ਸੁਲਤਾਨ ਗਿਰਹਾ ਸੇਤੀ ਮਾਲਕਨ ਜਿੜੀ ਤੁਲਣਾ ਹੋ ਬਣੀ ਜੇਤ ਸਮਨੋ ਨਾ ਵਿਸਰੇ ਅੰਤ ਨ ਸਭਤੀ ਕਹਿਣ ਅਨੰਤ ਅੰਤ ਨ ਕਰਨੇ ਦੇਣ ਨ ਅੰਤ ਅੰਤ ਨ ਵੇਖਣ ਸੁਣਣ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਟਾ ਆਕਾਰ ਅੰਤ ਨ ਜਾਪੈ ਪਾਰਾਵਾਰ ਅੰਤ ਕਾਰਣ ਕੀਤੇ ਬਿਲ ਲਾਏ ਤਾਂ ਕੇ ਅੰਤ ਨ ਪਾਈ ਜਾਏ ਇਹੋ ਅੰਤ ਨ ਜਾਣੇ ਕੋਈ ਬਉਤਾ ਕਹੀਏ ਬਉਤਾ ਹੋਏ ਵੱਡਾ ਸਾਹਿਬ ਊਚਾ ਥਾਉ ਊਚੇ ਉੱਪਰ ਊਚਾ ਨਾਉ ਕੇਵਲ ਊਚਾ ਹੋਵੇ ਕੋਈ ਤੇ ਸੂਚੇ ਕੋ ਜਾਣੈ ਸੋਏ ਜੇ ਵੱਡੇ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਉਧਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨਾਥ ਮਾਏ ਕੀਤੇ ਮੰਗੈ ਜੋ ਦੇ ਅਪਾਰ ਕੀਤੇ ਅਗਣਤ ਨਹੀਂ ਵਿਚਾਰ ਕਿਤੇ ਕਵਟਮਟੇ ਵੇਕਾਰ ਕੀਤੇ ਲੈ ਲੈ ਮੁਕਰ ਪਾਏ ਕਿਤੇ ਮੁਰਗ ਖਾਈ ਖਾਈ ਕਿਤੇ ਆ ਦੂਖ ਭੋਕ ਸਦਮਾਰ ਏ ਤੇ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਉਹ ਰਤ ਨਾ ਸਕੇ ਕੋਈ ਜੀ ਕੋ ਕਾਏ ਕੋ ਆਖਣ ਪਾਏ ਉਹ ਜਾਣੇ ਦਿੱਤੀ ਆ ਮੋਏ ਕਾਏ ਆਪੇ ਜਾਣੇ ਆਪੇ ਦੇ ਆਖੇ ਸੀ ਪੀ ਕੀ ਕੇ ਜਿਸਨੋ ਬਖਸ਼ੇ ਸਬਦ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੋਣਾ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਪੰਡਾਰ ਅਮੁੱਲ ਆਵੇ ਮੁੱਲ ਲੈ ਜਾਏ ਮੁੱਲ ਭਾਏ ਮੁੱਲਾਂ ਸਮਾਏ ਅਮੁੱਲ ਧਰਮ ਅਮੁੱਲ ਦੀਬਾਨ ਅਮੁੱਲ ਤੋਲ ਅਮੁੱਲ ਪਰਵਾਨ ਮੁੱਲ ਬਖਸ਼ੀਸ ਅਮੁੱਲ ਨੀਸਾਨ ਮੁੱਲ ਕਰਮ ਅਮੁੱਲ ਪ੍ਰਮਾਨ ਮੁੱਲੋ ਮੋਲਾ ਕੀ ਆ ਨਾ ਜਾਏ ਆਖਾ ਕਰੈ ਲਿਬਲਾਈ ਆਖੇ ਵੀਰ ਪਾੜ ਫੜਾਣ ਆਖੇ ਪੜੀ ਕਰੇ ਵਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾ ਨਮ ਆਖੇ ਦੀਵ ਆਖੇ ਸੁਰ ਨਰਮਨ ਜਨ ਸੇਵ ਕਿਤੇ ਆਖੇ ਆਖਣ ਪਾਏ ਕਿਤੇ ਕਹਿ ਕਹਿ ਉੱਠ ਜਾਈ ਕਿਤੇ ਕੀਤੇ ਹੋਰ ਕਰੀ ਤਾਂ ਆਕ ਨ ਸਕੇ ਕੀ ਕੇ ਜੀਵਡ ਪਾਵੇ ਤੇਬਦ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਕੀਐ ਸਰਗਾ ਵਾਰਾਂ ਗਾਵਾਰ ਸੋ ਦਰਕਿਆ ਸੋ ਕਰਕੇ ਅਦਿਤ ਬੈਸਨ ਸੁਮਾਲੇ ਵਾਜੇ 나ਦ ਅਨੇਕ ਕੋ ਸੰਖਾ ਕੀਤੀ ਬਾਬਨ ਹਾਰੇ ਕੀਤੇ ਰਾਗ ಪರಿਸੋ ਕਈ ਅਨ ਕੀਤੇ ਅਗਾਵਨ ਹਾਰੇ ਗਾਵੇ ਤੁਨ ਪਵਨ ਪਾਣੀ ਬੈਸੰਤ ਰਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਬਤ ਲੇ ਕੇ ਜਾਣੇ ਲਿਕ ਲਿਕ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਨ ਦਸਨ ਬੈਠੇ ਜੀਵ ਤੇ ਅੰਦਰ ਨਾਲੇ ਗਾਵੀ ਸਿੰਧ ਸਮਾਜ ਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜੱਤੀ ਸਤੀ ਸੀ ਤੋਕੀ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ ਅਮਨ ਮੋਹਣ ਸੁਰਗਾ ਮੱਚ ਪਿਆਲੇ ਗਾਵਣ ਰਤਨੋਂ ਪਾਏ ਤੇਰੀ ਅਰਥਨ ਤੀਰਤ ਨਾਲੇ ਗਾਵੇ ਜੋਦ ਮਾਂ ਬਲ ਸੂਰਾ ਗਾਵੇ ਕਾਣੀ ਚਾਰੇ ਗਾਵੇ ਖੰਡ ਮੰਡਲ ਵਰ ਭੰਦਾ ਕਰ ਕਰ ਕੀ ਤਾਰੇ ਸੇਤ ਦੁਨੋਂ ਗਾਵੇ ਜੋਤਿ ਪਾਵਨ ਰਚੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚੇਤਨਾ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਬਦ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਤਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨਿ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਸਦੀ ਵਡਿਆਈ ਜੋਤਿ ਸਪਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਓ ਸਾਹ ਪਾਤਸਾਹਿ ਬੋ ਨਾਨਕ ਰਣਿਰਜਾਈ ਮੰਦਾ ਸੰਤੋਖ ਸ਼ਰਮ ਪਦ ਝੋਲੀ ਧਿਆਨ ਕੀ ਕਰੇ ਬਖੂਤ ਕਿੰਤਾ ਕਾਲ ਕੁਵਾਰੀ ਕਾਇ ਆਜੁਤ ਡੰਡਾ ਪ੍ਰਤੀਤ ਆਈ ਪੰખી ਸਗਲ ਜਮਾਤੀ ਮਨ ਦੀ ਤੈ ਜਗਜੀਤ ਆਦੇਸ ਸੇ ਸੇ ਆਦੇਸ ਆਦ ਅਨੀਲੋ ਨਾਦੋ ਨਾਤੁ ਡੁਕ ਡੁਕ 21 ਭੁਗਤ ਗਿਆਨ ਦੇ ਆ ਭੰਡਾਰਨ ਘਟ ਘਟ ਵਾਜੈ ਨਾਦ ਆਪ ਨਾਦ ਨਾਤੀ ਸਬਜਾ ਕੀ ਰਿਜਿਸ ਦੇ ਅਬਰਾਸਾਦ ਸੰਯੋਗ ਵਿਜੋਗ ਜੋਇ ਕਾਰ ਚਲਾਵੇ ਲੇਖੇ ਆਵੇ ਭਾਗ ਆਦਿ ਇਸ ਦਿਸ਼ੈ ਅਨਿਸ ਆਦ ਅਨੀਲ ਨਰਦਨ ਆਤ ਜੁਗ ਜੁਗ ਵੇਖੋ ਵੇਸ ਏਕਾ ਮਾਈ ਜੁਗਤ ਵਿਆਈ ਤਿੰ ਚਿਲੇ ਪਰਵਾਨ ਇਕ ਸੰਸਾਰੀ ਢੰਡਾਰੀ ਇਕ ਲਾਏ ਦੀਬਾਨ ਜਿਵ ਤਿਸ ਪਾਵੇ ਤੇ ਵੇ ਚਲਾਵੇ ਜਿਉ ਗੋਬੈ ਪਰਮਾਨ ਹੋ ਵੇਖੈ ਊਨਾਨਦਰ ਨ ਆਵੇ ਬੋਤਾ ਜੋ ਵਿਡਾਨ ਹਰੀ ਸਿਸਿਆ ਦੇਸ ਆਦ ਅਨੀਲ ਅਨਾਦ ਅਨਾਥ ਦੁਖ ਦੁਖੀ ਕੋ ਵੇਸ ਹਸਣ ਲੋਏ ਲੋਏ ਪੰਡਾਰ ਜੋਗ ਚ ਪਾਇਆ ਸੇਖਾ ਵਾਰ ਕਰ ਕਰ ਵੇ ਕੈ ਸ੍ਰਿਜਣ ਹਾਰ ਨਾਨਕ ਸੱਚੀ ਕੀ ਸਾਚੀ ਕਾਰ ਹਰੀ ਸਿਸਿਆ ਦੇਸ ਆਦ ਅਨੀਲ ਅਨਾਦ ਅਨਾਥ ਦੁਖ ਦੁਖੀ ਕੋ ਵੇਸ ਇੱਕ ਦੂਜੀ ਪਉ ਲੱਖ ਹੋਏ ਲੱਖ ਹੋਵੇ ਲੱਖ ਵੀਸ ਲੱਖ ਲੱਖ ਏੜਾ ਆਕੀਐ ਏਕ ਨਾਮ ਜਗਦੀਸ਼ ਏਤਰਾਏ ਪਤ ਪਵਡੀਆਂ ਚੜਿਐ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਚੀਤਾ ਆਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜੈ ਕੀ ਆਕਣ ਜੋਰ ਚ ਫੈਨੈ ਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋਰ ਨਾਲ ਜੀਵਨ ਮਰਨ ਨੈ ਜੋਰ ਜੋਰ ਨਾਲ ਰਾਜ ਮਾਲ ਮਨਸੂਰ ਜੋੜਨਾ ਸੁਭਤੀ ਗਿਆਨ ਵਿਚਾਰ ਜੋੜਨਾ ਜੁਗਤੀ ਛੁਪੇ ਸੰਸਾਰ ਜੇ ਸਾਚ ਜੋਰ ਕਰ ਵੇਖੈ ਸੋਏ ਨਾਨਕ ਤੁਮਨੀ ਚ ਨਾ ਕੋਏ ਰਾਤੀ ਰਤੀ ਤਿਤੀ ਵਾਰ ਪਵਨ ਪਾਣੀ ਅਗਨੀ ਪਾਤਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਇਸ ਵਿੱਚ ਜੀ ਜੁਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਸਿੱਟੈ ਸੋਣ ਪੰਚ ਪਰਵਾਨ ਨਦਰੀ ਕਰਮ ਕਵੈ ਨਿਸ਼ਾਨ ਕੱਚ ਪਕਾਈ ਉਤੈ ਪਾਏ ਨਾਨਕ ਗਿਆ ਜਪੈ ਜਾਈ ਧਰਮ ਖੰਡ ਕਾ ਇਹੋ ਧਰਮ ਬਿਆਨ ਖੰਡ ਕਾ ਆਖੋ ਕਰਮ ਕਿਤੇ ਪਵਨ ਪਾਣੀ ਵੈ ਸੰਤਰ ਕਿਤੇ ਕਾਣ ਮਹੀਸ ਕਿਤੇ ਬਰਮੇ ਘਾੜ ਤਕੜੀ ਰੂਪ ਰੰਗ ਕੀ ਵੀਸ ਕੀਤੀਆ ਕਰਮ ਭੂਮੀ ਮੇਰ ਕੇਤੇ ਕੀਤੇ ਤੂ ਆਪਣੇਸ਼ ਕੀਤੇ ਇੰਦਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੁੱਧ ਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਮੰਨ ਕੀਤੇ ਕੀਤੇ ਰਤਨ ਸਮੁੰਦ ਕੀਤੀਆ ਖਾਣੀ ਕੀਤੀਆ ਬਾਣੀ ਕੀਤੇ ਪਾਤਨ ਨਰਿੰਦਰ ਕੀਤੀਆ ਸ੍ਰੀ ਸੇਵ ਕੀਤੇ ਨਾਨਕ ਅਨੰਤ ਗਿਆਨ ਖੰਡ ਮੈਂ ਗਿਆਨ ਖਰਚੰਡ ਤਿਥੈ ਆਨਾਦ ਬਨੋਦ ਕੋਡ ਆਨੰਦ ਸਰਮਖੰਡ ਕੀ ਬਾਣੀ ਰੂਪ ਚਿੱਤੇ ਘੜ ਕੜੀਏ ਬਹੁਤਾ ਨੂਪ ਤਾਂ ਕਿ ਆ ਗੱਲਾਂ ਖੱਤੀਆ ਨਾ ਜਾਏ ਜੇ ਕੋ ਕਹਿ ਪਿਛੈ ਪਿਤਤਾਏ ਚਿੱਤੇ ਘੜੀਏ ਸੁਰਤ ਮਤਮਨ ਬੁੱਧ ਚਿੱਤੇ ਘੜੀਏ ਸ੍ਰਸਦਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਚਿੱਤੇ ਹੋਰ ਨਾ ਕੋਈ ਹੋਰ ਕਿਤੇ ਜੋਤ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਪਰਪੂਰ ਕਿਤੇ ਸੀਤੋ ਸੀਤਾ ਮਹਿਮਾ ਮਾਇ ਤਾ ਕੇ ਰੂਪ ਨਕਤ ਨੇ ਜਾਏ ਨਾ ਉਹੇ ਮਰੇ ਨ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਇ ਕਿਤੇ ਭਗਤ ਵਸੈ ਕੀ ਲੋਕ ਰੀ ਅਨੰਦ ਸਚਾ ਮਨ ਸੋਏ ਸਚ ਅਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰਿ ਨਿਹਾਰ ਕਿਤੇ ਖੰਡ ਮੰਡਲ ਵਰ ਪੰਡ ਜੇ ਕੋ ਕਟੈ ਤਨ ਤਨੰਤ ਕਿਤੇ ਲੋ ਲੋ ਆਕਾਰ ਜਿਵ ਜੋ ਉਪਮਤ ਵੈ ਤੁਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਤਨਾ ਕਰੜਾਸਾਰ ਜਤ ਪਾ ਹਾਰਾ ਤੀਰਜ ਸੁਣਿਆਰ ਰਣਮਤ ਮੇ ਦਿੱਤੀ ਆਰ ਪੌਖ ਲਗਨ ਤਬਤਾਓ ਪੰਡਾ ਪਾਓ ਅੰਗਰਿਤ ਜਿਤ ਤਾਲ ਕੜੀਐ ਸੁਮਨ ਸਚੀ ਟਕਸਾਲ ਜਿਨ ਪੁੰਨ ਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਪੁ ਮਹਤ ਜਿਵ ਸਰਾ ਦਵੇ ਦਾਈ ਦਾਇਆ ਕੇ ਲੈ ਸਗਲ ਜਗਤ ਚੰਗਿਆਈਆ ਬੁਰੀਆਈਆ ਵਾਚੈ ਧਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨ੍ਹੇ ਨਾਮ ਧਿਆਇਆ ਗਏ ਮੁਸਖਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਤੀ ਨਾਲ ਜਿਨਨੇ ਨਾਮ ਧਿਆਇਆ ਗਏ ਮ ਸਤਿ ਤਕਾਲ ਨਾਨਕ ਤੇ ਮੁ ਪੁਜਲੇ ਕੀਤੀ ਸੁਖੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ